ਟਾਲੇ ਟੋਲੇ ਦਿਨ ਗਇਓ ਵਿਆਜ
ਬਢੰਤੋ ਜਾਏ।
ਵਿਆਜ ਬਢੰਤੋ ਜਾਏ। ਟਾਲਦਿਆਂ ਬਾਪੂ ਕਹਿੰਦਾ ਵੀ ਜਾ ਖੇਤ ਪਾਣੀ ਲਾਇਆ, ਜਾ ਸਪਰੇਅ ਕਰਿਆ, ਜਾ ਫਸਲ ਨੂੰ ਖਾਦ ਪਾਇਆ। ਕਹਿੰਦਾ ਕੋਈ ਨਹੀਂ ਬਾਪੂ, ਅਜੇ ਕੁਛ ਨਹੀਂ ਹੋਇਆ, ਨਾਲ ਦੇ ਖੇਤ ਵਾਲਿਆਂ ਨੇ ਅਜੇ ਕੀਤੀ ਨਹੀਂ ਸਪਰੇਅ, ਤੁਰ ਜੂ, ਕੱਲ੍ਹ ਨੂੰ ਤੁਰ ਜੂ, ਪਰਸੋਂ ਨੂੰ ਤੁਰ ਜੂ। ਟਾਲੇ ਟੋਲੇ ਦਿਨ ਗਇਓ ਵਿਆਜ ਵਧੰਤੋ ਜਾਏ। ਹੁਣ ਜਿਹਦੇ ਤੋਂ ਪੈਸੇ ਫੜ ਕੇ ਬੀਜ ਲਿਆ, ਜਿਹਦੇ ਤੋਂ ਪੈਸੇ ਫੜ ਕੇ ਰੇਹ ਲਿਆ, ਸਪਰੇਅ ਲਈ, ਠੇਕੇ ਤੇ ਪੈਲੀ ਲਈ, ਤੇ ਹੁਣ ਜਦੋਂ ਫਸਲ ਦੀ ਸੰਭਾਲ ਹੀ ਨਹੀਂ ਕਰਦਾ, ਫਸਲ ਨਿਕਲਣੀ ਕਿੰਨੀ ਕੁ ਹੈ, ਫਿਰ ਉਹਨੂੰ ਡਰ ਲੱਗਦਾ ਮੰਡੀ 'ਚ ਜਾਣ ਤੋਂ, ਭਈ ਪਹਿਲੇ ਤਾਂ ਮੁੜਨੇ ਨਹੀਂ, ਵਿਆਜ ਹੋਰ ਉਹਨਾਂ ਤੇ ਲੱਗ ਜਾਣਾ। ਉਹ ਡਰਦਾ ਨਾ। ਜਿਹਦੀ ਚੰਗੀ ਫਸਲ ਨਿਕਲੀ ਹੈ, ਉਹਨੇ ਦੋ ਭੜੋਲੇ ਘਰ ਵੀ ਰੱਖ ਲੈਣੇ ਹੈ, ਮੰਡੀ 'ਚ ਵੀ ਸੁੱਟ ਆਉਣੀ ਹੈ ਤੇ ਮੰਡੀ 'ਚੋਂ ਆੜ੍ਹਤੀਏ ਕੋਲੋਂ ਚਾਰ ਪੈਸੇ ਵੀ ਲੈ ਆਉਣੇ। ਸਾਨੂੰ ਫਸਲ ਮਿਲੀ ਕਾਹਦੀ? ਸਾਨੂੰ ਮਿਲੀ ਸਵਾਸਾਂ ਦੀ, ਸਵਾਸਾਂ ਦੀ ਫਸਲ ਮਿਲੀ। ਹੁਣ ਟਾਲੇ ਟੋਲੇ ਦਿਨ ਗਇਓ, ਹੁਣ ਅੱਜ ਲੰਘ ਗਿਆ, ਫਿਰ ਕੱਲ੍ਹ ਲੰਘ ਗਿਆ, ਫਿਰ ਪਰਸੋਂ ਲੰਘ ਗਿਆ, ਪਿਛਲਾ ਸਮਾਂ ਲੰਘ ਗਿਆ, ਸੁਪਨਾ ਬਣ ਗਿਆ ਉਹ ਪਿਛਲਾ ਸਮਾਂ। ਲੱਖਾਂ ਕਰੋੜਾਂ ਰੁਪਈਆ ਲਾ ਲਓ, ਜਿਹੜਾ ਕੱਲ੍ਹ ਲੰਘ ਗਿਆ ਉਹ ਅੱਜ ਨਹੀਂ ਆਉਣਾ, ਜਿੰਨੇ ਮਰਜ਼ੀ ਪੈਸੇ ਲਾ ਦਿਓ। ਟਾਲੇ ਟੋਲੇ ਦਿਨ ਗਇਓ ਵਿਆਜ
ਬਢੰਤੋ
ਵਧੰਤੋ ਜਾਏ। ਵੱਧਦਾ ਹੀ ਜਾ ਰਿਹਾ ਹੈ ਵਿਆਜ। ਵਿਆਜ ਵਧੰਤੋ ਜਾਏ।
ਨਾ ਹਰ ਭਜਿਓ।
ਨਾ ਹਰ ਭਜਿਓ।
ਨਾ ਖਤ ਫਟਿਓ।
ਨਾ ਖਤ ਫਟਿਓ ਕਾਲ ਪਹੁੰਚਿਓ ਆਏ। ਕਹਿੰਦੇ ਨਾ ਤਾਂ ਹਰੀ ਦਾ ਭਜਨ ਕੀਤਾ, ਜੇ ਭਜਨ ਨਹੀਂ ਕੀਤਾ ਤੇ ਜਿਹੜਾ ਸ਼ਾਹੂਕਾਰ ਦੀ ਵਹੀ ਦੇ ਵਿੱਚ ਲੇਖਾ ਸੀ, ਉਹ ਲੇਖੇ ਤੇ ਵੀ ਲਕੀਰ ਨਹੀਂ ਵੱਜੀ। ਨਾ ਹਰ ਭਜਿਓ ਨਾ ਖਤ ਫਟਿਓ, ਉਹ ਵਹੀ ਦੇ ਵਿੱਚੋਂ ਕਾਗਜ਼ ਵੀ ਨਹੀਂ ਪਟਿਆ। ਧਰਮ ਰਾਜੇ ਨੇ ਉਹ ਕਾਗਜ਼ ਵੀ ਨਹੀਂ ਪਾੜਿਆ ਜੇ, ਸਾਡਾ ਲੇਖਾ ਉਦਾਂ ਹੀ ਲਿਖਿਆ ਪਿਆ ਹੈ। ਨਾ ਹਰ ਭਜਿਓ ਨਾ ਖਤ ਫਟਿਓ ਕਾਲ ਪਹੁੰਚਿਓ ਆਏ, ਕਾਲ ਪਹੁੰਚ ਗਿਆ।
ਆਏ।